ਜਿਵੇਂ ਪਾਣੀ ਤੋਂ ਬਿਨਾਂ ਮੱਛੀ ਨਹੀਂ ਹੋ ਸਕਦੀ। ਇਤਨੀ ਸਮਝ ਆ ਜਾਏ, ਫਿਰ ਭਗਤ ਕਬੀਰ ਕਹਿੰਦੇ ਨੇ ਬਿਸਰਤ ਨਾਹੀ ਮਨ ਤੇ ਹਰੀ, ਭੁੱਲਦਾ ਹੀ ਨਹੀਂ, ਭੁੱਲਦਾ ਹੀ ਨਹੀਂ। ਅਸੀਂ ਯਾਦ ਵੀ ਕਰੀਏ ਤੇ ਭੁੱਲ ਜਾਂਦਾ ਹੈ। ਕਬੀਰ ਕਹਿੰਦੇ ਨੇ ਮੈਂ ਭੁਲਾਵਾਂ ਵੀ ਤੇ ਯਾਦ ਆਉਂਦਾ ਹੈ। ਬਿਸਰਤ ਨਾਹੀ ਮਨ ਤੇ ਹਰੀ, ਅਬ ਇਹ ਪ੍ਰੀਤ ਮਹਾਪਲ ਬਲ ਭਈ, ਬਿਖਮ ਨਾ ਜਾਏ ਜਰੀ। ਤੋ ਖੈਰ ਮੈਂ ਲਮਕਾਵਾਂ ਨਾ, ਸਮੱਸਿਆ ਦੱਸ ਦਿੰਦੀ ਹੈ, ਸਵਾਲ ਦੱਸ ਦਿੰਦਾ ਹੈ ਵਾਸਤਵਿਕ ਇਸ ਮਨੁੱਖ ਦੀ ਲੋੜ ਕੀ ਹੈ। ਸਵਾਲ ਤੋਂ ਪਤਾ ਚੱਲ ਜਾਂਦਾ ਇਹਦੀ ਸਮੱਸਿਆ ਧਾਰਮਿਕ ਹੈ, ਸਵਾਲ ਤੋਂ ਪਤਾ ਚੱਲ ਜਾਂਦਾ ਇਹਦੀ ਸਮੱਸਿਆ ਸਰੀਰਕ ਹੈ, ਕੋਈ ਬਿਮਾਰੀ ਹੈ, ਕੋਈ ਰੋਗ ਹੈ। ਸਵਾਲ ਤੋਂ ਪਤਾ ਚੱਲ ਜਾਂਦਾ ਇਹਦਾ ਜੋ ਹੈ ਮਸਲਾ ਸਮਾਜਿਕ ਹੈ, ਪਰਿਵਾਰਕ ਹੈ, ਕੋਈ ਪਰਿਵਾਰ ਦੇ ਵਿੱਚ ਕਲਕਲੇਸ਼ ਹੈ। ਸਵਾਲ ਤੋਂ ਪਤਾ ਚੱਲ ਜਾਂਦਾ ਹੈ ਇਹਦੀ ਸਮੱਸਿਆ ਕਾਰੋਬਾਰੀ ਹੈ, ਕੰਮ ਧੰਦੇ 'ਚ ਕੋਈ ਘਾਟਾ ਜਾਂ ਕੋਈ ਗੱਲ ਹੈ। ਸਵਾਲ ਦੱਸ ਦਿੰਦੇ ਨੇ, ਸਵਾਲ ਤੋਂ ਪਤਾ ਚੱਲ ਜਾਂਦਾ ਹੈ, ਸਵਾਲ ਦੁੱਖ ਤੋਂ ਨਿਕਲਦਾ ਹੈ। ਇਸ ਵਾਸਤੇ ਦੁਖੀ ਬੰਦੇ ਨੂੰ ਕਹਿੰਦੇ ਨੇ ਸਵਾਲੀ। ਲੰਬਾ ਚੌੜਾ ਵਿਸਥਾਰ ਬਿਆਨ ਕਰਨ ਤੋਂ ਮੈਂ ਬਾਜ਼ ਆਵਾਂ ਤੇ ਜਿਹੜੇ ਚੰਦ ਮਿੰਟ ਨੇ, ਕਿਉਂਕਿ ਦਾਸ ਨੇ ਦੂਸਰੇ ਸਥਾਨ ਤੇ ਵੀ ਹਾਜ਼ਰੀ ਭਰਨੀ ਹੈ, ਮੂਲ ਗੱਲ ਤੁਹਾਡੇ ਸਾਹਮਣੇ ਰੱਖਾਂ। ਸਿੱਧਾਂ ਦੇ ਪ੍ਰਸ਼ਨ ਗੁਰੂ ਨਾਨਕ ਦੇ ਉੱਤਰ। ਮੱਕੇ ਦੇ ਹਾਜੀ ਗੁਰੂ ਨਾਨਕ ਤੇ ਸਵਾਲ ਕਰਦੇ ਨੇ, ਗੁਰੂ ਨਾਨਕ ਜਵਾਬ ਦਿੰਦੇ ਨੇ। ਹਰਿਦੁਆਰ ਦੇ ਪਾਂਦੇ ਗੁਰੂ ਨਾਨਕ ਤੇ ਸਵਾਲ ਕਰਦੇ ਨੇ, ਸਤਿਗੁਰ ਜਵਾਬ ਦਿੰਦੇ ਨੇ। ਬਨਾਰਸ ਦੇ ਬੜੇ ਬੜੇ ਵਿਦਵਾਨ ਪੰਡਤ ਗੁਰੂ ਨਾਨਕ ਤੇ ਪ੍ਰਸ਼ਨ ਕਰਦੇ ਨੇ, ਸਤਿਗੁਰ ਉੱਤਰ ਦਿੰਦੇ ਨੇ। ਬਾਬਰ ਜੈਸਾ ਹੁਕਮਰਾਨ ਪ੍ਰਸ਼ਨ ਕਰਦਾ ਹੈ, ਸਵਾਲ ਕਰਦਾ ਹੈ, ਗੁਰੂ ਨਾਨਕ ਜਵਾਬ ਦਿੰਦੇ ਨੇ। ਸਿੱਧਾਂ ਦੇ ਚੋਂ ਉਸ ਵਕਤ ਗੋਰਖ ਦਾ ਸਭ ਤੋਂ ਵੱਡਾ ਚੇਲਾ ਚਰਪਟਨਾਥ ਗੁਰੂ ਨਾਨਕ ਤੇ ਪ੍ਰਸ਼ਨ ਕਰਦਾ ਹੈ, ਦੁਨੀਆ ਸਾਗਰ ਦੁੱਤਰ ਕਹੀਏ ਕਿਉ ਕਰ ਪਾਈਏ ਪਾਰੋ, ਚਰਪਟ ਬੋਲੇ ਔਧੋ ਨਾਨਕ ਦੇਹੋ ਸੱਚਾ ਵਿਚਾਰੋ। ਐ ਨਾਨਕ ਜੀ, ਸੱਚ ਦੀ ਵਿਚਾਰ ਦੱਸੋ, ਇਹ ਜਿਹੜਾ ਸੰਸਾਰ ਹੈ ਨਾ, ਇਹ ਨ ਤਰੇ ਜਾਣ ਵਾਲਾ ਸਾਗਰ ਹੈ। ਦੁਨੀਆ ਸਾਗਰ ਦੂਤਰ ਕਹੀਏ, ਦੁਸਤਰ, ਨ ਤਰੇ ਜਾਣ ਵਾਲਾ, ਨਹੀਂ ਪਾਰ ਕਰ ਸਕਦੇ। ਸੰਸਾਰ ਨੂੰ ਗੁਰਬਾਣੀ ਨੇ, ਉਪਨਿਸ਼ਦਾਂ ਨੇ, ਵੇਦਾਂ ਨੇ, ਮਹਾਤਮਾ ਬੁੱਧ ਨੇ, ਸਵਾਮੀ ਮਹਾਵੀਰ ਨੇ, ਸਾਰੇ ਭਾਰਤ ਦੇ ਧਾਰਮਿਕ ਗ੍ਰੰਥਾਂ ਨੇ ਸੰਸਾਰ ਨੂੰ ਸਾਗਰ ਨਾਲ ਤਸ਼ਬੀਹ ਦਿੱਤੀ ਹੈ। ਸੰਸਾਰ ਸਾਗਰ ਤਸ਼ਬੀਹ ਦਿੱਤੀ ਹੈ। ਰੂਪਕ ਅਲੰਕਾਰ ਵੀ ਇਸ ਤਰ੍ਹਾਂ ਦੇ ਬਿਆਨ ਕੀਤੇ ਨੇ। ਕਿਸੇ ਚੀਜ਼ ਦਾ ਰੂਪ ਬਣਾ ਕੇ ਤੇ ਕਿਸੇ ਦੀ ਹੋਂਦ ਨੂੰ ਸਾਹਮਣੇ ਪ੍ਰਗਟ ਕਰਨਾ ਹੈ, ਇਹਨੂੰ ਰੂਪਕ ਅਲੰਕਾਰ ਕਹਿੰਦੇ ਨੇ। ਮੁਸ਼ਾਬਤ ਪੇਸ਼ ਕਰ ਦੇਣੀ, ਤਸ਼ਬੀਹ ਪੇਸ਼ ਕਰ ਦੇਣੀ, ਤੁਲਨਾਤਮਕ ਗੱਲ ਕਰ ਦੇਣਾ।
ਸੰਸਾਰ ਸਾਗਰ ਹੈ, ਸਾਗਰ ਦੇ ਵਿੱਚ ਪਾਣੀ ਹੈ, ਸੰਸਾਰ ਦੇ ਵਿੱਚ ਪਦਾਰਥ ਨੇ, ਪਦਾਰਥ ਨੇ। ਸਾਗਰ ਦੇ ਵਿੱਚ ਲਹਿਰਾਂ ਨੇ, ਸੰਸਾਰ ਦੇ ਸਮੱਸਿਆਵਾਂ ਨੇ। ਕਦੀ ਸਰੀਰਕ ਸਮੱਸਿਆ, ਕਦੀ ਆਰਥਿਕ ਸਮੱਸਿਆ, ਕਦੀ ਪਰਿਵਾਰਕ ਸਮੱਸਿਆ, ਕਦੀ ਰਾਜਨੀਤਿਕ ਸਮੱਸਿਆ, ਕਦੀ ਮਾਨਸਿਕ ਸਮੱਸਿਆ, ਕਦੀ ਧਾਰਮਿਕ ਸਮੱਸਿਆ। ਬੰਦਾ ਇੱਕ, ਸਮੱਸਿਆਵਾਂ ਕਿਤਨੀਆਂ? ਕੋਈ ਲਹਿਰਾਂ ਮੁੱਕਦੀਆਂ ਨੇ? ਇੱਕ ਸਮੱਸਿਆ ਦਾ ਅੰਤ ਹੋ ਜਾਏ, ਦੂਸਰੀ ਇੱਕ ਲਹਿਰ ਖਤਮ ਹੁੰਦੀ ਹੈ, ਦੂਜੀ। ਸਾਗਰ ਦੇ ਵਿੱਚ ਲਹਿਰਾਂ ਨੇ, ਸੰਸਾਰ ਦੇ ਸਮੱਸਿਆਵਾਂ ਨੇ। ਸਾਗਰ ਦੇ ਪਾਣੀ ਨੂੰ ਨਾਪਿਆ ਤੋਲਿਆ ਨਹੀਂ ਜਾ ਸਕਦਾ, ਅਥਾਹ ਹੈ, ਅਥਾਹ ਹੈ। ਸੰਸਾਰ ਦੇ ਪਦਾਰਥਾਂ ਨੂੰ ਵੀ ਨਾਪਿਆ ਤੋਲਿਆ ਨਹੀਂ ਜਾ ਸਕਦਾ, ਅਥਾਹ ਹੈ। ਮਨੁੱਖ ਮਰ ਜਾਂਦਾ, ਕੋਈ ਸੋਨਾ ਚਾਂਦੀ ਨਹੀਂ ਮਰ ਜਾਂਦਾ, ਰੰਗ ਰੂਪ ਨਹੀਂ ਮਰ ਜਾਂਦੇ, ਸਭ ਕੁਝ ਰਹਿੰਦਾ ਹੈ। ਅਰਬਾਂ ਖਰਬਾਂ ਮਨੁੱਖਾਂ ਦੀਆਂ ਕਬਰਾਂ ਬਣ ਚੁੱਕੀਆਂ ਨੇ, ਅਰਬਾਂ ਖਰਬਾਂ ਮਨੁੱਖ ਚਿਤਾਵਾਂ 'ਚ ਜਲ ਚੁੱਕੇ ਨੇ, ਕੋਈ ਜਗਤ ਵਿੱਚ ਪਦਾਰਥ ਮੁੱਕ ਤੇ ਨਹੀਂ ਗਏ, ਮੌਜੂਦ ਨੇ। ਸਾਗਰ ਦਾ ਪਾਣੀ ਨਾਪਿਆ ਤੋਲਿਆ ਨਹੀਂ ਜਾਂਦਾ, ਸੰਸਾਰ ਦੇ ਪਦਾਰਥ ਨਾਪੇ ਤੋਲੇ ਨਹੀਂ ਜਾਂਦੇ, ਅਥਾਹ ਨੇ। ਸਾਗਰ ਦੇ ਵਿੱਚ ਕਦੀ ਕਦਾਈ ਇੱਕ ਅੱਧ ਸ਼ਿਪ, ਇੱਕ ਅੱਧ ਕਿਸ਼ਤੀ ਡੁੱਬ ਜਾਂਦੀ ਹੈ, ਕਦੀ ਕਦਾਈ। ਸੰਸਾਰ ਦੇ ਅਖਬਾਰਾਂ ਦੀ ਸੁਰਖੀ ਬਣਦੀ ਹੈ, ਖਬਰ ਬਣਦੀ ਹੈ, ਰੇਡੀਓ ਟੀਵੀ ਦੀ ਪਹਿਲੀ ਖਬਰ ਬਣ ਜਾਂਦੀ ਹੈ, ਇੱਕ ਸ਼ਿਪ ਡੁੱਬ ਗਿਆ, ਹਜ਼ਾਰਾਂ ਮਨੁੱਖ ਡੁੱਬ ਗਏ। ਇੱਕ ਕਿਸ਼ਤੀ ਡੁੱਬ ਗਈ, ਸੈਂਕੜੇ ਮਨੁੱਖ ਡੁੱਬ ਗਏ। ਖਬਰ ਬਣਦੀ ਏ ਡੁੱਬੀ ਹੋਈ ਕਿਸ਼ਤੀ ਦੀ, ਖਬਰ ਬਣਦੀ ਏ ਡੁੱਬੇ ਹੋਏ ਜਹਾਜ਼ ਦੀ, ਜੋ ਤੈਰ ਕੇ ਪਾਰ ਹੋ ਗਿਆ ਉਹਦੀ ਨਹੀਂ। ਹਜ਼ਾਰਾਂ ਤੇ ਪਾਰ ਹੋ ਗਏ, ਕੋਈ ਇੱਕ ਅੱਧ ਘਟਨਾ ਘਟਦੀ ਏ, ਉਸ ਦਾ ਜ਼ਿਕਰ ਹੁੰਦਾ ਹੈ। ਸਾਗਰ ਦੇ ਵਿੱਚ ਕਦੀ ਕਦਾਈ ਕੋਈ ਇੱਕ ਅੱਧ ਸ਼ਿਪ ਡੁੱਬ ਜਾਂਦਾ ਹੈ, ਖਬਰ ਬਣਦੀ ਹੈ, ਸੰਸਾਰ ਦੀ ਸੁਰਖੀ ਬਣਦੀ ਹੈ ਖਬਰਾਂ ਦੀ, ਅਖਬਾਰਾਂ ਦੀ। ਸਾਗਰ ਦੇ ਵਿੱਚ ਕਦੀ ਕਦਾਈ ਕਿਸੇ ਖਿੱਤੇ 'ਚ ਬਹੁਤ ਵੱਡਾ ਤੂਫਾਨ ਆ ਜਾਂਦਾ ਹੈ, ਲੱਖਾਂ ਮਨੁੱਖ ਗਰਕ ਹੋ ਜਾਂਦੇ ਨੇ, ਸ਼ਾਇਦ।